ਪਿੰਡ ਰਾਏਪੁਰ ਦੇ ਨੌਜਵਾਨ ਨੇ ਕੀਤੀ ਵਾਤਾਵਰਨ ਨੂੰ ਬਚਾਉਣ ਦੀ ਪਹਿਲ। ਤਾਂ ਤੁਸੀਂ ਵੀ ਦੋਸਤੋ ਇਸ ਵੀਡੀਓ ਨੂੰ ਦੇਖ ਕੇ ਸਮਝ ਜਾਓਗੇ ਕਿ ਕਿਵੇਂ ਬਚਾਇਆ ਜਾ ਸਕਦਾ ਹੈ ਵਾਤਾਵਰਨ। ਤਾਂ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਜਿੰਨੇ ਵੀ ਨੇ ਵਾਤਾਵਰਨ ਪ੍ਰੇਮੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ FOP News ਤੇ ਮੈਂ ਪਰਮਦੀਪ ਰਾਣਾ। ਜਿੱਥੇ ਅੱਜ ਵਾਤਾਵਰਨ ਨੂੰ ਬਚਾਉਣ ਦੀਆਂ ਸਿਰਫ ਸੋਸ਼ਲ ਮੀਡੀਆ ਤੇ ਗੱਲਾਂ ਕੀਤੀਆਂ ਜਾਂਦੀਆਂ ਨੇ, ਉੱਥੇ ਹੀ ਪਿੰਡ ਰਾਏਪੁਰ ਦੇ ਨੌਜਵਾਨ ਅਵਤਾਰ ਸਿੰਘ ਨੇ ਇੱਕ ਪਹਿਲ ਕੀਤੀ ਹੈ, ਜਿੱਥੇ 5-6 ਕਨਾਲਾਂ ਦੇ ਵਿੱਚ ਉਸਨੇ 2500 ਬੂਟਾ ਲਾ ਕੇ ਇੱਕ ਜੰਗਲ ਬਣਾਉਣ ਦੀ ਤਿਆਰੀ ਕੀਤੀ ਹੈ। ਉਸ ਦੀ ਕੋਸ਼ਿਸ਼ ਹੈ ਕਿ ਪੰਛੀਆਂ ਨੂੰ ਵੀ ਬਚਾਇਆ ਜਾਏਗਾ, ਵਾਤਾਵਰਨ ਨੂੰ ਵੀ ਬਚਾਇਆ ਜਾਏਗਾ ਤੇ ਲੋਕਾਂ ਨੂੰ ਸੇਧ ਵੀ ਮਿਲੇਗੀ ਇਸ ਤੋਂ ਕੁਝ। ਤਾਂ ਦੋਸਤੋ, ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ। ਬਾਈ ਨੇ ਆਪਣੇ ਵਿਚਾਰ ਵੀ ਜਿਹੜੇ ਆ ਦੱਸੇ ਆ ਕਿ ਉਹ ਕੀ ਸੋਚਦੇ ਨੇ ਤੇ ਕਿਵੇਂ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਜਿਹੜਾ ਸੁਝਾਅ ਆਇਆ ਕਿ ਲੋਕਾਂ ਦੇ ਲਈ ਇਹ ਵਾਤਾਵਰਨ ਬਚਾਉਣ ਦੇ ਲਈ ਇਹ ਪਹਿਲ ਕਰਨੀ ਬੜੀ ਜ਼ਿਆਦਾ ਜ਼ਰੂਰੀ ਹੈ। ਤਾਂ ਇਸ ਤਰ੍ਹਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਲੋਕਾਂ ਨੇ ਪਹਿਲ ਵੀ ਕੀਤੀ ਹੈ ਤੇ ਇਸ ਪਿੰਡ ਦੇ ਵਿੱਚ ਹੋਰ ਵੀ ਨੌਜਵਾਨ ਨੇ ਜਿਨ੍ਹਾਂ ਨੇ ਜੰਗਲ ਲਾਏ ਨੇ। ਤਾਂ ਦੋਸਤੋ, ਹੁਣ ਵਾਤਾਵਰਨ ਬਚਾਉਣ ਦੇ ਲਈ ਜੇ ਸਾਹ ਲੈਣਾ ਜ਼ਰੂਰੀ ਸਮਝਦੇ ਆ ਤਾਂ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਤਾਂ ਜੋ ਉਹਨਾਂ ਲੋਕਾਂ ਤੱਕ ਪਹੁੰਚ ਸਕੇ ਜੋ ਇੱਕ ਬੂਟਾ ਹੱਥ ਦੇ ਵਿੱਚ ਫੜ ਕੇ ਫੋਟੋ ਤਾਂ ਖਿਚਵਾ ਲੈਂਦੇ ਨੇ, ਪਰ ਉਸ ਨੂੰ ਪਾਲਣ ਪੋਸ਼ਣ ਵੇਲੇ ਪਿੱਛੇ ਹਟ ਜਾਂਦੇ ਨੇ। ਤਾਂ ਦੋਸਤੋ, ਜਦੋਂ ਵੀ ਤੁਸੀਂ ਕਿਤੇ ਬੂਟਾ ਲਾਉਣਾ ਹੈ ਤਾਂ ਪਹਿਲਾਂ ਉਸਦੇ ਪਾਲਣ ਪੋਸ਼ਣ ਦੀ ਤਿਆਰੀ ਕਰ ਲੈਣੀ ਹੈ। ਤਾਂ ਦੋਸਤੋ, ਉਹਨਾਂ ਦੇ ਲਈ ਇਹ ਸੇਧ ਦੇਣ ਵਾਲੀ ਵੀਡੀਓ ਹੈ ਜਿਹੜੇ ਲੋਕ ਬੂਟੇ ਲਾਉਣਾ ਚਾਹੁੰਦੇ ਨੇ ਤੇ ਵਾਤਾਵਰਨ ਨੂੰ ਬਚਾਉਣਾ ਚਾਹੁੰਦੇ ਆ। ਅਵਤਾਰ ਸਿੰਘ ਨੇ ਸੋਚਿਆ ਕਿ ਜੇਕਰ ਹਰ ਇੱਕ ਵਿਅਕਤੀ ਇਸੇ ਤਰ੍ਹਾਂ ਆਪਣੇ ਖੇਤਾਂ ਦੇ ਵਿੱਚ, ਆਪਣੇ ਵਾਹਨ ਦੇ ਵਿੱਚ ਜੰਗਲ ਲਾਏਗਾ, ਪੌਦੇ ਲਾਏਗਾ, ਤਾਂ ਉਸ ਦੇ ਨਾਲ ਵਾਤਾਵਰਨ ਵੀ ਦੂਸ਼ਿਤ ਨਹੀਂ ਹੋਣਾ। ਜਿਹੜੇ ਲੋਕ ਦਰਖਤਾਂ ਨੂੰ ਕੱਟ ਕੇ ਵਾਤਾਵਰਨ ਨੂੰ ਦੂਸ਼ਿਤ ਕਰ ਰਹੇ ਆ, ਤਾਂ ਉਸ ਦੇ ਨਾਲੋਂ ਇਹ ਪਹਿਲ ਹੋਏਗੀ ਵਾਤਾਵਰਨ ਨੂੰ ਬਚਾਉਣ ਦੀ। ਕੀ ਕਹਿੰਦਾ ਬਾਈ, ਸੁਣ ਕੇ ਕਰਿਓ।
ਕੀ ਨਾਮ ਹੈ ਜੀ?
ਸੇਵਕ ਸਿੰਘ ਜੀ।
ਸੇਵਕ ਜੀ, ਕਿਵੇਂ ਦੇਖਦੇ ਹੋ ਪਿੰਡ ਦੇ ਵਿੱਚ 5-6 ਕਨਾਲਾਂ ਤੁਸੀਂ ਤੁਹਾਡੇ ਨਾਲ ਦੇ ਨੇ ਲਾਏ ਆ, ਤਾਂ ਕਿਵੇਂ ਦੇਖਦੇ ਹੋ ਸਾਰਾ ਉਪਰਾਲਾ?
ਵਧਾਈ ਦਾ ਪਾਤਰ ਹੈ ਸਾਡਾ ਭਰਾ, ਵਾਤਾਵਰਨ ਨੂੰ ਪਿਆਰ ਕਰਦਾ, ਜਾਨਵਰਾਂ ਨੂੰ, ਪੰਛੀਆਂ ਨੂੰ ਪਿਆਰ ਕਰਦਾ ਖਾਸ ਕਰਕੇ।
ਕੀ ਲੱਗਦਾ ਵੀ ਕਿ ਕੀ ਪਹਿਲ ਕਰਨੀ ਪਊਗੀ ਲੋਕਾਂ ਨੂੰ ਸਮਝਾਉਣ ਦੇ ਲਈ?
ਲੋਕਾਂ ਨੂੰ ਸਮਝਾਉਣ ਦੇ ਲਈ ਬਸ ਇਹੀ ਦੱਸਣਾ ਪਊਗਾ ਵੀ ਬਿਮਾਰੀਆਂ ਤੋਂ ਬਚ ਰਹੋਗੇ। ਨਹੀਂ, ਹਰ ਇੱਕ ਬੰਦੇ ਦੀਆਂ ਗੋਲੀਆਂ ਚੱਲਦੀਆਂ ਹੈ, ਜਿੰਨੇ ਪਰਿਵਾਰ ਦੇ ਵਿੱਚ ਮੈਂਬਰ ਹੈ ਸਾਰਿਆਂ ਦੀ ਅੱਡ ਅੱਡ ਮੈਡੀਸਨ ਹੈ। ਜੇ ਵਾਤਾਵਰਨ ਨੂੰ ਸੰਭਾਲ ਲਾਂਗੇ, ਗਾਹਾਂ ਜਿਹੜੀਆਂ ਆਪਣੇ ਆਉਣ ਵਾਲੀ ਜਨਰੇਸ਼ਨ ਹੈ ਉਹ ਕੁਛ ਨਾ ਕੁਛ ਤੰਦਰੁਸਤ ਰਹਿ ਜੂਗੀ।
ਕਿੰਨੇ ਕੁ ਲੋਕਾਂ ਨੇ ਪਿੰਡ ਦੇ ਵਿੱਚ ਇਹ ਉਪਰਾਲਾ ਕੀਤਾ ਹੈ?
ਇਹ ਪਿੰਡ ਦੇ ਵਿੱਚ ਸਾਡੇ ਨਾਲ ਖੈਰ ਕਾਫੀ ਲੋਕ ਜੁੜੇ ਹੋਏ ਨੇ। ਹਾਂ, ਕੱਲ ਤੁਸੀਂ ਦੇਖਣਾ ਸੀ ਤੇ ਇੱਕ ਵਧੀਆ ਕਾਫੀ ਇਕੱਠ ਸੀਗਾ, 60-70 ਬੰਦੇ ਜੋ ਜੰਗਲ ਲਾਇਆ ਹੈਗਾ। ਹੋਰ ਵੀ ਸਾਡੇ ਮਿੱਤਰ ਪਿਆਰੇ ਕਹਿੰਦੇ ਨੇ ਵੀ ਅਸੀਂ ਲਾਵਾਂਗੇ। ਅੱਛਾ। ਹਾਂ, ਤੇ ਬਾਕੀ ਕੱਲ ਨੂੰ ਸਕੂਲ ਦੇ ਵਿੱਚ ਵੀ ਅਸੀਂ ਟੋਏ ਕਰੇ ਪਏ ਆ, 400-500 ਪੌਦਾ ਕੱਲ ਨੂੰ ਸਰਕਾਰੀ ਸਕੂਲ ਦੇ ਵਿੱਚ ਵੀ ਲਾ ਰਹੇ ਹਾਂ ਅਸੀਂ 19 ਤਰੀਕ ਨੂੰ।
ਲੋਕਾਂ ਨੂੰ ਕੀ ਅਪੀਲ ਕਰੋਗੇ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਤਾਂ ਇਹੀ ਮੰਗ ਕਰਦੇ ਵੀ ਜਿਹੜਾ ਕੋਈ ਪੌਦੇ ਲਾਉਂਦਾ ਹੈ, ਉਹਨੂੰ ਕੋਈ ਨਾ ਕੋਈ ਸਹਾਇਤਾ ਦਿੱਤੀ ਜਾਵੇ ਤਾਂ ਥੋੜ੍ਹਾ ਵੱਧ ਫਰਕ ਪੈ ਜਾਂਦਾ। ਅਸੀਂ ਤਾਂ ਵੈਸੇ ਕਿਸੇ ਤੋਂ ਕੁਝ ਨਹੀਂ ਲੈਣਾ, ਵਿੱਚ ਜਿਹੜੇ ਲਾਲਚ, ਕੁਝ ਲੋਕ ਲਾਲਚ ਕਰਦੇ ਆ, ਉਹਨਾਂ ਨੂੰ ਕੋਈ ਨਾ ਕੋਈ ਸਿਸਟਮ ਸਰਕਾਰ ਪਾਲਿਸੀ ਬਣਾ ਦੇ, ਜਿਵੇਂ ਮਨਰੇਗਾ ਰਾਹੀਂ ਕੋਈ ਨਾ ਕੋਈ ਸਾਂਭ ਸੰਭਾਈ ਦਾ ਦੇ ਦੇ, ਜਾਂ ਜਿਵੇਂ ਜੰਗਲਾਤ ਮਹਿਕਮੇ ਵਾਲੇ ਮਤਲਬ 30 ਕੁ ਰੁਪਏ ਬੂਝਾ ਮੇਰੇ ਖਿਆਲ ਦਿੰਦੇ ਆ, ਉਹ ਸਹੀ ਢੰਗ ਨਾਲ ਦੇ ਦੇਣ, ਸਹੀ ਢੰਗ ਨਾਲ ਪੌਦੇ ਲਾਉਣ ਵਾਲੇ ਕਿਸਾਨਾਂ ਕੋਲੇ ਪਹੁੰਚ ਜੇ ਤਾਂ ਫਰਕ ਪਊ ਇਸ ਚੀਜ਼ ਦਾ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਤਾਂ ਅਪੀਲ ਕਰਨੀ ਵੀ ਬਿਨਾਂ ਲਾਲਚ ਤੋਂ ਪੌਦੇ ਲਾਓ।
ਰਾਏਪੁਰਾ ਜੀ। ਅਸੀਂ ਪੰਛੀਆਂ ਨਾਲ ਪਿਆਰ ਕਰਦੇ ਹਾਂ ਜੀ, ਵਾਤਾਵਰਨ ਨੂੰ ਸਾਫ਼ ਕਰਨ ਲਈ ਇਹ ਲਾਇਆ ਜੀ।
ਅੱਛਾ, ਕਿੰਨੇ ਚ ਲਾਇਆ ਸਾਰਾ ਇਹ, ਕੀ ਗੱਲਬਾਤ?
ਇਹ 6 ਕਨਾਲਾਂ ਚ ਲਾਇਆ ਜੀ।
ਕਿੰਨੇ ਬੂਟੇ ਲਾਏ?
ਤਕਰੀਬਨ 2500 ਬੂਝਾ ਹੋਊਗਾ ਜੀ।
ਅੱਛਾ, ਕਿੰਨੇ ਚਿਰ ਤੋਂ ਜੁੜੇ ਹੋ ਮਤਲਬ ਇਸ ਵਾਤਾਵਰਨ ਬਚਾਉਣ ਦੀ ਲੜੀ ਦੇ ਵਿੱਚ?
4-5 ਸਾਲ ਤੋਂ ਜੁੜੇ ਹੋਏ ਹਾਂ ਜੀ। ਹਾਂਜੀ।
ਕੀ ਲੱਗਦਾ ਵੀ ਇਹਦੇ ਨਾਲ ਕੀ ਆਪਾਂ ਕਰ ਸਕਦੇ ਹਾਂ, ਕੀ ਸੁਧਾਰ ਲਿਆ ਸਕਦੇ ਹਾਂ?
ਵਾਤਾਵਰਨ ਸਾਫ਼ ਹੋਊਗਾ ਜੀ ਇਹਦੇ ਨਾਲ।
ਅੱਛਾ, ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਇਹੀ ਅਪੀਲ ਆ ਜੀ ਵੀ ਵੱਧ ਤੋਂ ਵੱਧ ਰੁੱਖ ਲਾਓ ਜੀ ਤੇ ਵਾਤਾਵਰਨ ਨੂੰ ਬਚਾਓ।
ਜਿਹੜੇ ਲੋਕ ਰੁੱਖ ਲਾ ਲੈਂਦੇ, ਫੋਟੋਆਂ ਖਿਚਾ ਲੈਂਦੇ, ਬਾਅਦ ਚ ਸਾਂਭ ਸੰਭਾਈ ਨਹੀਂ ਕਰਦੇ, ਉਹਨਾਂ ਲਈ ਕੀ ਕਹਿਣਾ ਚਾਹੋਗੇ?
ਉਹਨਾਂ ਤੇ ਹੀ ਕਾਰਵਾਈ ਹੋਣੀ ਚਾਹੀਦੀ ਹੈ, ਸਾਡੀ ਤਾਂ ਇਹੀ ਮੰਗ ਆ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ।